ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਨੱਥੇ ਵਾਲਾ, ਇਹ ਨੱਥੇ ਵਾਲਾ ਪੁਰਾਣਾ ਹੈ, ਇਹਨੂੰ ਤਹਿਸੀਲ ਕੋਟਕਪੂਰਾ ਪੈਂਦੀ ਹੈ, ਜ਼ਿਲ੍ਹਾ ਫਰੀਦਕੋਟ ਹੈ। ਲੋਕੇਸ਼ਨ ਦੀ ਜੇ ਗੱਲ ਕਰੀਏ ਦੋਸਤੋ ਤਾਂ ਜਿਹੜਾ ਕੋਟਕਪੂਰੇ ਵਾਲੇ ਪਾਸੋਂ ਇੱਕ ਰੋਡ ਆਉਂਦਾ ਹੈ, ਸੜਕ ਆਉਂਦੀ ਹੈ ਮਰਾਣੇ ਵਾਲੇ ਬੀੜ ਨੂੰ, ਉਹ ਸਿੱਧੀ ਇਹਨਾਂ ਪਿੰਡਾਂ ਦੇ ਵਿੱਚ ਆ ਕੇ ਅੱਗੇ ਫਰੀਦਕੋਟ ਨੂੰ ਜਾਂਦੀ ਹੈ। ਨਾਲ ਹੀ ਨੱਥੇ ਵਾਲਾ ਨਵਾਂ, ਸਿੱਖਾਂ ਵਾਲਾ, ਸਿਰਸੜੀ ਇਹਦੇ ਆਸ-ਪਾਸ ਦੇ ਪਿੰਡ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ, ਇਹ ਬਾਈ ਜੀ ਹੋਰੀ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਦੇ ਆ। ਇਹ ਮੱਝਾਂ ਘਰੇ ਤੁਸੀਂ ਦੇਖ ਲਓ ਤੇ ਇਹਨਾਂ ਦੇ ਵਿੱਚੋਂ ਹੀ ਅੱਜ ਇੱਕ ਇਹ ਮੱਝ ਬਾਈ ਜੀ ਹੋਰਾਂ ਨੇ ਵਿਕਾਊ ਕੀਤੀ ਹੈ। ਤਾਜੀ ਸੂਈ ਵੀ ਹੈ, ਕਿੰਨਾ ਦੁੱਧ ਹਾਜ਼ਰ ਹੈ ਬਾਈ ਹੋਰੀ ਦੱਸ ਦੇਣਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ ਉਹਦਾ ਹੱਕ ਹੈ ਵੀ ਉਹ ਤਸੱਲੀ ਕਰੇ। ਦੁੱਧ ਜਿੰਨਾ ਦੱਸਾਂਗੇ ਉਹ ਤੁਸੀਂ ਚੋ ਸਕਦੇ ਹੋ ਤੇ ਚੋ ਕੇ ਦੋ ਟਾਈਮ ਭਾਵੇਂ ਦੇਖ ਲਿਓ, ਜਿੰਨਾ ਦੁੱਧ ਦੱਸਾਂਗੇ ਉਹ ਤੁਹਾਨੂੰ ਹਾਜ਼ਰ ਮਿਲ ਜੂਗਾ। ਸੋ ਆਓ ਇਹਦੀ ਜਾਣਕਾਰੀ ਬਾਈ ਤੋਂ ਲਈਏ, ਫਿਰ ਇਹ ਤੋਰ ਕੇ ਦਿਖਾ ਦੂੰਗਾ। ਸ਼ੁਰੂ 'ਚ ਹੀ ਦੱਸ ਦਿੰਦਾ ਵੀ ਰੇਟ ਜਿਹੜੇ ਭਰਾ ਨੇ ਖਰੀਦਣੀ ਹੈ ਇਹਦਾ ਫੋਨ ਤੇ ਰੱਖਣਾ ਹੈ ਤੇ ਤੁਸੀਂ ਕਾਲ ਕਰਕੇ ਰੇਟ ਤੁਹਾਨੂੰ ਪਤਾ ਕਰਨਾ ਪਊਗਾ। ਸੋ ਆਓ ਬਾਈ ਤੋਂ ਇਹਦੀ ਇਨਫੋਰਮੇਸ਼ਨ ਲਈਏ, ਫਿਰ ਇਹ ਤੋਰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਜੀ।
ਸਿਕੰਦਰ ਹੈ ਜੀ।
ਅੱਜ ਬਾਈ ਇੱਕ ਮੱਝ ਵੇਚਣ ਲੱਗੇ ਹੋ, ਕਿੰਨਵਾਂ ਸੂਆ ਸੂਈ ਹੈ ਇਹ?
ਇਹ ਤੀਜਾ ਸੂਈ ਹੈ।
ਤੀਜਾ ਸੂਆ। ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਦਸ ਦਿਨ ਹੋ ਗਏ।
ਹੁਣ ਦੁੱਧ ਕਿੰਨਾ ਹੋਊਗਾ?
ਬਾਰਾਂ ਲੀਟਰ।
ਬਾਰਾਂ ਲੀਟਰ ਦੁੱਧ ਇਸ ਟਾਈਮ ਹੈਗਾ ਦਸਵੇਂ ਦਿਨ।
ਹਾਂਜੀ।
ਬਾਈ ਇਹਦਾ ਰੇਟ ਤਾਂ ਆਪਾਂ ਫੋਨ ਦੇ ਉੱਤੇ ਹੀ ਰੱਖ ਲੈਣਾ।
ਹਾਂਜੀ।
ਬੱਚਾ ਇਹਨੇ ਕੀ ਦਿੱਤਾ ਹੈ?
ਉਹ ਕੱਟਾ ਜੀ।
ਬੱਚਾ ਕੱਟਾ ਹੈ, ਠੀਕ ਹੈ। ਦੋਸਤੋ ਤੋਰ ਕੇ ਦਿਖਾਵਾਂਗੇ। ਕੱਟਾ ਵੈਸੇ ਪਰਲੇ ਥਣਾਂ ਨੂੰ ਮੂੰਹ ਮਾਰ ਗਿਆ ਕਿਉਂਕਿ ਨੇੜੇ ਬੱਧਾ ਸੀਗਾ ਉਹ। ਬਾਕੀ ਮੱਝ ਥੋੜੀ ਤੋਰ ਕੇ ਤੁਹਾਨੂੰ ਦਿਖਾਉਣਾ। ਹਵਾਨਾ ਬਹੁਤ ਸੋਹਣਾ, ਉਰਲੇ ਥਣ ਜਿਹੜੇ ਉਹਨਾਂ ਨੂੰ ਮੂੰਹ ਮਾਰ ਗਿਆ ਕੱਟਾ, ਪਸਮ ਆਊਗੀ ਹੁਣ ਇਹ ਛੇਤੀ। ਹਵਾਨਾ ਸੋਹਣਾ ਦੱਸੋ ਇਹਦਾ, ਸਾਫ ਸੁਥਰਾ ਹਵਾਨਾ ਮੈਂ ਆ ਕੇ ਦੇਖੀ ਹੈ। ਹੁਣ ਪਸਮ ਵੀ ਆਉਣਾ ਇਹਨੇ ਬਹੁਤ ਛੇਤੀ ਕਿਉਂਕਿ ਬੱਚਾ ਮੂੰਹ ਮਾਰ ਗਿਆ। ਉਹ ਘਰੇ ਬਾਈ ਦੇ ਕੰਸਟਰਕਸ਼ਨ ਦਾ ਕੰਮ ਚੱਲਦਾ। ਉਹ ਲਿਆਓ ਬਾਈ, ਕੋਈ ਗੱਲ ਨਹੀਂ। ਸੋ ਇਹ ਮੱਝ ਵਿਕਰੀ ਵਾਸਤੇ ਹੈ, ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਕਰ ਲਿਓ। ਚੰਗਾ ਥਣ ਹਵਾਨਾ ਦੱਸੋ ਮੱਝ ਦਾ, ਢਾਂਚਾ ਵੀ ਸੋਹਣਾ, ਉਹ ਤੁਸੀਂ ਵੀਡੀਓ 'ਚੋਂ ਦੇਖ ਹੀ ਰਹੇ ਹੋ। ਹਵਾਨਾ ਤੁਸੀਂ ਦੇਖੋ ਇਹਦਾ, ਬੰਦੇ ਸਾਹਮਣੇ ਬਾਈ, ਕੋਈ ਗੱਲ ਨਹੀਂ। ਇਹਦਾ ਵੈਸੇ ਟਿਕਾਣਾ ਸਾਹਮਣੇ ਹੀ ਹੈ ਤੇ ਹੁਣ ਇਹਨੇ ਪਸਮ ਵੀ ਆਉਣਾ ਕਿਉਂਕਿ ਬੱਚੇ ਨੇ ਥਣਾਂ ਨੂੰ ਮੂੰਹ ਮਾਰਿਆ। ਸੋ ਦੋਸਤੋ ਚਵਾਈ ਦਾ ਟਾਈਮ ਹੈ, ਮੱਝ ਵੀ ਕਾਹਲੀ ਹੈ, ਬੱਚਾ ਵੀ ਭੁੱਖਾ, ਤੇ ਆਪਾਂ ਬੱਚਾ ਛੱਡ ਕੇ ਤੁਹਾਨੂੰ ਪਸਮਾ ਦੇ ਵਿੱਚ ਥਣ ਵੀ ਦਿਖਾ ਹੀ ਦਿਆਂਗੇ। ਸੋ ਦੇਖ ਲਾਂਗੇ ਵੀ ਵੈਸੇ ਇਹ ਪਸਮਾ 'ਚ ਥਣ ਕਿੱਦਾਂ ਦੇ ਕੱਢਦੀ ਉਹ ਮੱਝ, ਕਿਉਂਕਿ ਨਾਲ ਹੀ ਕੱਟੇ ਦੇ ਬੱਧੀ ਸੀਗੀ ਵੀਡੀਓ ਬਣਾਉਣ ਕਰਕੇ ਤੇ ਉਦੋਂ ਮੂੰਹ ਮਾਰਨ ਨਾਲ ਪਸਮ ਹੀ ਆਈ ਹੈ। ਭੈਣ ਹੋਰੀ ਦੋਸਤੋ ਮੱਝ ਨੂੰ ਚੋਂਦੇ ਆ ਤੇ ਥਣ ਧੋ ਕੇ ਉਦੋਂ ਬਾਅਦ ਤੁਹਾਨੂੰ ਇੱਕ ਵਾਰ ਥਣ ਵੀ ਦਿਖਾ ਦੂੰਗਾ ਮੈਂ। ਇਦਾਂ ਦਾ ਪਸਮਾ ਦੋਸਤੋ ਥਣਾਂ ਦੇ ਵਿੱਚੋਂ, ਪਰਲੇ ਪਾਸੇ ਦੇ ਥਣ ਵੀ ਤੁਸੀਂ ਇਸ ਤਰੀਕੇ ਨਾਲ ਦੇਖ ਸਕਦੇ ਹੋ। ਬਾਕੀ ਜਿਹਨੇ ਖਰੀਦਣੀ ਉਹ ਆ ਕੇ ਚੋ ਵੀ ਸਕਦਾ। ਮਾਰ ਦਿਓ ਧਾਰਾਂ ਬਣੀ ਨਹੀਂ, ਮੈਂ ਤੁਹਾਨੂੰ ਵੀਡੀਓ 'ਚੋਂ ਧਾਰਾਂ ਵੀ ਦਿਖਾ ਦਿੰਦਾ। ਪੋਲੀ ਚਵਾਈ ਦੀ ਹੈ ਦੋਸਤੋ, ਪਰਲੇ ਥਣਾਂ 'ਚੋਂ ਵੀ ਮਾਰ ਦਿਓ ਜਾਨੀ ਥਾਂ।
ਠੀਕ ਹੈ। ਸੋ ਦੋਸਤੋ, ਚੌੜੇ ਥੱਲੇ ਵਾਲੀ ਬਾਲਟੀ ਹੈ ਤੇ ਪੂਰੀ ਕਰਮਾਂ ਵਾਲੀ ਉੱਤੋਂ ਤੱਕ ਮੱਝ ਨੇ ਭਰਤੀ ਹੈ। ਸੋ ਜਿਹੜਾ ਵੀਰ ਖਰੀਦਣਾ ਚਾਹਵੇ ਕੰਟੈਕਟ ਕਰ ਸਕਦੇ ਹੋ ਦੋਸਤੋ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਵੀਡੀਓ ਦੇਖਣ ਲਈ।